ਖੁਆਰ ਹੋਏ ਸਭ ਮਿਲੇ ਜੇ
ਅਕਾਲ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਜਨਮ ਅਸਥਾਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਨਨਕਾਣਾ ਸਾਹਿਬ, ਪਾਕਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰ ਨਰ ਮੁਨ ਜਨ ਅੰਮ੍ਰਿਤ ਲੋਚਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ।
ਕੀਨੀ ਸਤ
ਸੋ ਕਹੋ ਟਲ ਗੁਰ ਸੇਵੀਐ,
ਗੁਰ ਸੇਵੀਐ ਨਸ ਸਹਿਜ ਸੁਭਾਈ। ਸ਼ਣ ਪਰਸੀਐ ਗੁਰੂ ਕੈ।
ਰਸਨਾ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰਿਆ ਸੋ ਕੁਰਸੋਂ ਢਕੀਐ।
ਸੋ ਪੁਰਸੋਂ
ਤੁਝ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਦੀ ਕਟੀਐ।
ਸਤਿਗੁਰ ਪ੍ਰਸਾਦ। ਇਹੋ ਧੰਨ ਨਾਨਕ ਨਾਮ ਮਿਲੈ ਮਨ ਮਾਨਿਆ। ਸਭ ਮਹਿ ਵਸੈ ਪ੍ਰਭ ਏਕੋ ਸੋਏ। ਗੁਰਮਤਿ ਘਟ ਪ੍ਰਗਟ ਹੋਏ। ਸਹਜੇ ਜਿ ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਪੰਥ ਲਗਾਏ ਮਿਲੀਜੈ ਦਰਸ ਪਿਆਸ, ਮੇਰੋ ਮਨ ਮੋਹਿਓ, ਮੇਰੋ ਮਨ ਮੋਹਿਓ ਦਰਸ ਪਿਆਸ, ਮੇਰੋ ਮਨ ਮੋਹਿਓ।
ਤਰਾਹੇ ਤਰਾਹੇ ਕਰ ਸਰਨੀ ਆਏ, ਤਰਾਹੇ ਤਰਾਹੇ ਕਰ ਸਰਨੀ ਆਏ, ਜਲ ਕੋ ਕਿਰਪਾ ਕੀਜੈ। ਜਲ ਕੋ ਕਿਰਪਾ ਕੀਜੈ, ਕਰ ਕੇ ਲੇਹੋ ਦਾਸ ਆਪਣੇ ਕੋ। ਕਰ ਕੇ ਲੇਹੋ ਦਾਸ ਆਪਣੇ ਕੋ, ਨਾਨਕ ਆਪਨੋ ਕੀਜੈ। ਨਾਨਕ ਆਪਨੋ ਕੀਜੈ ਦਰਸ ਪਿਆਸ, ਦਰਸ ਪਿਆਸ, ਮੇਰੋ ਮਨ ਮੋਹਿਓ, ਮੇਰੋ ਮਨ ਮੋਹਿਓ ਦਰਸ ਪਿਆਸ, ਮੇਰੋ ਮਨ ਮੋਹਿਓ, ਮੇਰੋ ਮਨ ਮੋਹਿਓ, ਮੇਰੋ।
ਮਨ ਮੋਹਿਓ।
ਮੈਂ ਤਾਂ ਐ ਝੱਕਦੀ, ਉਹ ਕਹਿੰਦੀ ਆ ਭੈਣ ਦੇ।
ਏਦਾਂ।
ਅੱਛਾ, ਉਹ ਮੈਂ ਪਤਾ ਕੀ ਫੋਨ ਪਾਇਆ ਸੀ ਨਾ ਵਿੱਚ, ਤਾਂ ਫੋਨ ਕੱਢਿਆ ਤਾਂ ਫਿਰ ਫੋਨ ਦਾ ਬਾਹਰ ਆਇਆ।
ਚਾਰ ਪੰਜ ਬਣਾਏ।
ਉਹ ਹੈ।